ਹਿੰਦੂਤਵੀ ਹੈ ਜਾਂ ਰਾਸ਼ਟਰਵਾਦੀ, ਇੱਕੋ ਹੀ ਚੀਜ਼ ਹੈ। ਮਤਲਬ ਰਾਸ਼ਟਰਵਾਦੀ ਹੋਣਾ ਅੱਜ ਤੇ ਹਿੰਦੂਤਵੀ ਹੋਣਾ, ਇਹਦੇ 'ਚ ਕੋਈ ਬਹੁਤਾ ਨਿਖੇੜਾ ਨਹੀਂ ਕੀਤਾ ਜਾ ਸਕਦਾ। ਸੋ ਇਹ ਰਾਸ਼ਟਰਵਾਦ ਦੇ ਏਡੇ ਮਤਲਬ ਨਿਰਲੱਜ ਬੁਲਾਰੇ ਬਣੇ, ਵਕੀਲ ਬਣੇ ਫਿਰਦੇ ਨੇ ਵੀ ਇਸ ਦਾ ਦੇਸ਼ ਭਗਤਾਂ ਜੀ, ਦੇਸ਼ ਪ੍ਰਸਤਾਂ, ਤੇ ਅੰਮ੍ਰਿਤਪਾਲ ਵਰਗੇ ਜਾਂ ਜਿਹੜੇ ਬੰਦੇ ਜੁਝਾਰੂ ਨੇ, ਪੰਥ ਦੀ ਗੱਲ ਕਰਨ ਵਾਲੇ, ਉਹ ਦੇਸ਼ ਦੇ ਦੁਸ਼ਮਣ ਹੈ। ਸੋ ਤੁਸੀਂ ਰਾਸ਼ਟਰਵਾਦੀ ਹੋ, ਤੁਹਾਡਾ ਚਿੱਟਾ ਵੇਚਣਾ ਵੀ ਕੋਈ ਗੁਨਾਹ ਨਹੀਂ, ਉਹ ਵੀ ਮੈਂ ਪੁੰਨ ਦਾ ਕੰਮ ਹੁੰਦਾ। ਸੋ ਇਹ ਇੱਥੇ ਗੱਲ ਜਿਹੜੀ ਅੱਜ ਮੈਂ ਉਹਦੇ ਸੁਣੀ ਮੂੰਹੋਂ, ਮਤਲਬ ਜਦੋਂ ਉਹ ਆਪਣਾ ਮਜੀਠੀਆ ਵੀ ਜਤਿੰਦਰ ਸਿੰਘ ਭੰਗੂ ਤਾਂ ਵੀ ਆਹ ਉਹਦਾ ਕਰੈਕਟਰ ਆ ਬੰਦੇ ਦਾ, ਕਿਤੇ ਨਹੀਂ ਆਇਆ ਵੀ ਉਹ ਚਿੱਟਾ ਵੇਚਦਾ ਜਾਂ ਉਹ ਕੋਈ ਜਰਾਇਮ ਪੇਸ਼ਾ ਹੈ। ਤੇ ਠੀਕ ਉਹ ਇਹੀ ਹੈ ਵੀ ਉਹ ਅੰਮ੍ਰਿਤਪਾਲ ਦਾ ਬੰਦਾ ਹੈ ਜੀ, ਜਾਂ ਅੰਮ੍ਰਿਤਪਾਲ ਦੀ ਗੱਲ ਨੂੰ ਸਪੋਰਟ ਕਰਦਾ ਹੈ। ਹੁਣ ਆਪਾਂ ਇਸ ਗੱਲ 'ਚ ਨਹੀਂ ਜਾਂਦੇ ਮਤਲਬ ਵੀ ਜਤਿੰਦਰ ਸਿੰਘ ਭੰਗੂ ਬਾਰੇ ਵੀ ਉਹ ਕੌਣ ਹੈ, ਕੀ ਹੈ, ਉਹ ਗੱਲ ਇੱਕ ਵੱਖਰੀ ਹੈ ਮਤਲਬ। ਪਰ ਮੇਰੇ ਮੁਤਾਬਕ ਇਹ ਹੈ ਵੀ ਉਹ ਇੱਕ ਕਮਿਟਡ ਸਿੱਖ ਹੈਗਾ। ਉਹ ਉਹਦਾ ਸਾਰਾ ਜੋ ਜਿੰਨ ਮੈਂ ਉਹਨੂੰ ਜਿੰਨਾ ਕੁ ਜਾਣਦਾ, ਇੱਕ ਕਮਿਟਡ ਸਿੱਖ ਹੈ। ਇਹਦੀ ਉਹ ਸਜ਼ਾ ਭੁਗਤ ਰਿਹਾ ਤੇ ਉਹ ਸਜ਼ਾ ਉਧਰ ਅੰਮ੍ਰਿਤਪਾਲ ਭੁਗਤ ਰਿਹਾ। ਅੰਮ੍ਰਿਤਪਾਲ ਕਿਉਂ, ਕਿਤੇ ਇੱਕ ਬੰਦਾ ਇਹ। ਸੋ ਜਿਹੜਾ ਬੰਦਾ ਪੰਥ ਦੀ ਗੱਲ ਕਰੂ ਉਹਦੇ ਨਾਲ ਆਹ ਕੁਛ ਹੋਊਗਾ। ਸੋ ਇਹ ਹੁਣ ਗੱਲ ਜਿਹੜੀ ਇੱਥੇ ਆਈ, ਮੈਂ ਜਿੱਥੇ